ਅੱਗੇ ਇਹ ਕਿਹੜੇ ਤੋਂ ਗੱਭਣ ਹੈ?
ਨਾਰਲੀ ਤੋਂ ਗੱਭਣ ਜੀ।
ਇਹ ਹੁਣ ਬੂਰੇ ਨਾਰਲੀ ਤੋਂ ਗੱਭਣ।
ਹਾਂ ਜੀ।
ਬਾਈਆਂ ਨੂੰ ਸ਼ੌਂਕ ਹੈ ਨੀਲੀ ਰਾਵੀ ਦਾ। ਦੇਖੋ, ਚਾਰ ਬੱਚੇ ਲੈਤੇ ਆ ਬਾਈਆਂ ਨੇ ਔਰ ਚਾਰੇ ਬੱਚੇ ਮੰਨ ਕੇ ਅਲੱਗ-ਅਲੱਗ ਬਲੱਡ ਲਾਈਨ ਚੋਂ ਲੈ ਲਏ ਨਾ।
ਹਾਂਜੀ ਹਾਂਜੀ।
ਨਾਰਲੀ ਕੋਈ ਵੱਖਰੀ ਚ ਆ ਗਿਆ, ਡਾਇਮੰਡ ਉਹ ਵੱਖਰਾ ਆ ਗਿਆ, ਇਹ ਖੁਦਾ ਬਖਸ਼ ਹੋਰ ਚ ਆ ਗਿਆ ਤੇ ਅਜੂਬਾ ਹੋਰ ਚ ਆ ਗਿਆ।
ਹਾਂਜੀ। ਹਾਂਜੀ ਹਾਂਜੀ।
ਚਾਰ ਬੱਚੇ ਚਾਰੇ ਵੱਖਰੀ ਵੱਖਰੀ ਬਲੱਡ ਲਾਈਨ ਚ ਆ ਗਏ।
ਹਾਂਜੀ ਹਾਂਜੀ।
ਤੇ ਇਹ ਕੱਟੀ ਡਾਇਮੰਡ ਦੀ ਹੈਗੀ?
ਡਾਇਮੰਡ ਦੀ।
ਹਰੀ ਕੈਣ ਦੀ।
ਹਾਂਜੀ।
ਇਹ ਦੂਜੇ ਸੂਏ ਦੇ ਅਗਲੇ ਸੂਏ ਦੀ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਦੇਖ ਸਕਦੇ ਹੋ ਕੱਟੀ ਦੀ ਬਣਤਰ ਇਹਦੀ ਬਹੁਤ ਸੋਹਣੀ ਹੈਗੀ। ਤੇ ਬਾਕੀ ਤੁਹਾਨੂੰ ਮੈਂ ਅਡਰ ਦੀ ਕੁਆਲਿਟੀ ਦਿਖਾ ਦੇਣਾ ਹੈਗਾ, ਕਿਉਂਕਿ ਜ਼ਰੂਰੀ ਨਹੀਂ ਹੈਗਾ ਵੀ ਡਾਇਮੰਡ ਕਰਕੇ ਹੀ ਇਹ ਜਿਹੜੀ ਥਣਾਂ ਦੀ ਬਣਤਰ ਆਈ ਆ, ਇਹ ਮਾਂ ਕਰਕੇ ਵੀ ਇਹਦੀ ਥਣਾਂ ਦੀ ਬਣਤਰ ਚੰਗੀ ਆਈ ਹੋਈ ਹੈ ਨਾ। ਮਾਂ ਵੀ ਚੰਗੀ ਹੈ ਕੱਟੀ ਦੀ, ਸੋਹਣੀ ਕੱਟੀ ਹੈਗੀ। ਤੇ ਸਟਰਕਚਰ ਚੈੱਕ ਕਰ ਸਕਦੇ ਮੱਝ ਕੱਟੀ ਦਾ ਨਾ। ਇਹਦਾ ਫਿਰ ਲਗਭਗ 1.5 ਕੁ ਸਾਲ ਦੀ ਹੋਣੀ, 1.5 ਪੌਣੇ 2 ਸਾਲ ਦੀ ਨਾ, 2 ਸਾਲ ਦੀ।
ਹਾਂਜੀ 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 ਹਾਂਜੀ।
ਠੀਕ ਹੈ, ਇਹ ਦੂਜੇ ਸੂਏ ਦੀ ਕੱਟੀ ਆ। ਤੇ ਕਿੰਨੇ ਟਾਈਮ ਦੀ ਗੱਭਣ ਇਹ?
ਇਹ ਸੱਤਵਾਂ ਮਹੀਨਾ ਲੱਗ ਗਿਆ ਜੀ।
ਇਹਨੂੰ ਨਿੱਕੀ ਜਿਹੀ ਨੂੰ ਕਿਹੜੇ ਤੋਂ ਗੱਭਣ ਕਰਤੀ ਹੈ?
ਹਾਂਜੀ। ਬਜਰੰਗੀ ਤੋਂ ਜੀ।
ਇਹ ਬਜਰੰਗੀ ਤੋਂ।
ਹਾਂਜੀ।
ਦੇਖੋ ਬਾਈ ਕੋਲੇ ਤਕਰੀਬਨ 3 ਤੇ 2 5 ਪਸ਼ੂ ਹੈ ਔਰ ਪੰਜੇ ਪੂਰੇ ਚੰਗੇ ਸੀਮਨ ਦੇ ਤੇ ਚੰਗੇ ਰਿਕਾਰਡ ਦੇ ਹਨਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨੀ ਆ ਵੱਖਰੇ ਤੌਰ ਤੇ, ਇੱਕ ਬਹੁਤ ਹੀ ਚੰਗੀ ਨਸਲ ਦੇ ਚੰਗੇ ਰਿਕਾਰਡ ਦਾ ਜਿਹੜਾ ਨੀਲੀ ਰਾਵੀ ਨਸਲ ਦੇ ਵਿੱਚ ਪੈਂਦਾ ਬੁੱਲ ਹੈ, ਇਹ ਬਾਈਆਂ ਨੇ ਸੇਲ ਕਰਨਾ ਹੈਗਾ। ਇਹਦੀ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ। ਬਹੁਤ ਭਰਾਵਾਂ ਦੇ ਫੋਨ ਕਮੈਂਟ ਆਉਂਦੇ ਵੀ ਨੀਲੀ ਰਾਵੀ ਚੰਗੇ ਰਿਕਾਰਡ ਦਾ ਕੱਟਾ ਹੋਵੇ, ਹਾਲਾਂਕਿ ਬਿਨਾਂ ਰਿਕਾਰਡ ਤੋਂ ਬਹੁਤ ਮਿਲ ਜਾਂਦੇ ਹੈਗੇ, ਪਰ ਚੰਗੇ ਰਿਕਾਰਡ ਦਾ ਨਹੀਂ ਮਿਲਦਾ ਹਨਾ। ਤੇ ਵੱਖਰੀ ਬਲੱਡ ਲਾਈਨ ਹੈ। ਆਮ ਤੌਰ ਤੇ ਪੰਜਾਬ ਦੇ ਵਿੱਚ ਆਪਣੇ ਫਿਰੋਜ਼ਪੁਰ ਜਾਂ ਪੱਪੂ ਸੰਧੂ ਵਾਲੀ ਜਿਹੜੀ ਬਲੱਡ ਲਾਈਨ ਮੇਨ ਚੱਲਦੀ ਹੈ, ਇਹ ਵੱਖਰੀ ਲਾਈਨ ਦਾ ਜਿਹੜਾ ਬੁੱਲ ਹੈ ਬਾਈ ਨੇ ਸੇਲ ਕਰਨਾ ਹੈ। ਤੇ ਜਿਹੜਾ ਸਟਰਕਚਰ ਆ, ਇਹਦਾ ਢਾਂਚਾ ਨੀਲੀ ਰਾਵੀ ਨਾਲ, ਤੇ ਉਹ ਬਹੁਤ ਹੀ ਜ਼ਿਆਦਾ ਮੇਲ ਖਾਂਦਾ ਹੈਗਾ। ਬਾਕੀ ਦੇਖੋ, ਜਿਹੜੇ ਭਰਾ ਨੂੰ ਸ਼ੌਂਕ ਨੀਲੀ ਰਾਵੀ, ਉਹ ਆਪ ਤਸੱਲੀ ਆਪ ਕਰ ਲੂ। ਬਾਕੀ ਬਾਈ ਨਾਲ ਗੱਲਬਾਤ ਕਰਾਵਾਂਗੇ, ਬਾਈ ਦੇ ਸਾਰੇ ਘਰ ਦੇ ਪਸ਼ੂ ਵੀ ਦਿਖਾਵਾਂ ਵੀ ਕੀ ਕੀ ਜਿਹੜੇ ਰੱਖੇ ਹੋਏ ਬਾਈ ਕੋਲ ਨਾ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਵਧੀਆ।
ਹਾਂਜੀ ਹਾਂਜੀ।
ਅੱਛਾ, ਪਹਿਲਾਂ ਤਾਂ ਨਾਮ ਤੇ ਪਿੰਡ ਐਡਰੈਸ ਬੋਲ ਦਈਂ ਆਪਣਾ।
ਨਾਂ ਜੀ ਕਾਲਾ ਜੀ, ਪਿੰਡ ਦਰਾਜ ਜੀ, ਤਹਿਸੀਲ ਤਪਾ ਜੀ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਜ਼ਿਲ੍ਹਾ ਬਰਨਾਲਾ, ਦਰਾਜ ਪਿੰਡ ਵੱਡਾ ਪਿੰਡ ਹੀ ਆ ਗਿਆ ਨਾ, ਨੇੜੇ ਹਾਂ ਜੇਠੂ ਕੇ ਬੁੱਗਰ ਤਪਾ ਮੰਡੀ।
ਹਾਂਜੀ ਹਾਂ, ਦਰਾਜ ਦਰਾਕਾ ਜੀ। ਹਾਂ, ਬੁੱਗਰਾ। ਹਾਂਜੀ ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਸਾਂਝਾ ਕਰ ਦਿਓ ਜੀ।
94783 ਜੀ, 94660 ਜੀ।
ਠੀਕ ਹੈ, ਬਾਕੀ ਨੰਬਰ ਸਕਰੀਨ ਤੇ ਲਾ ਦੇਣਾ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂਜੀ
ਤੇ ਪਹਿਲਾਂ ਆਪਾਂ ਤੁਹਾਨੂੰ ਅੱਖਾਂ ਅੱਖਾਂ ਦਿਖਾ ਦੀ ਕੱਟਦਾ, ਐਂ ਦੱਸੀ ਵੀਰੇ ਮੈਨੂੰ ਵੀ ਜੇ ਆਪਾਂ ਉਮਰ ਦੀ ਗੱਲ ਕਰੀਏ ਨਾ, 3.5 ਸਾਲ ਦੀ, ਇਹ ਤਾਂ ਲਗਭਗ ਦੰਦੋਂ ਚਾਰ ਦੰਦ ਹੋਣਾ ਨਾ, ਇਹ ਦੰਦੋਂ ਚਾਰ ਦੰਦ ਹੋਣਾ।
ਹਾਂਜੀ। 3.5 ਜੀ। ਹਾਂਜੀ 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 ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਇਹਦੀ ਪਿਓ ਵਾਲੀ ਸਾਈਡ ਤੋਂ, ਤਾਂ ਪਿਓ ਇਹਦਾ ਕਿਹੜਾ ਗਾ?
ਇਹ ਅਜੂਬੇ ਦਾ ਡਾਇਰੈਕਟ ਕ੍ਰਾਸਿੰਗ ਦਾ ਬੱਚਾ ਜੀ ਇਹ।
ਜਿਹੜਾ ਅਜੂਬਾ ਸਾਹਣਾ, ਉਹਦਾ ਡਾਇਰੈਕਟ ਕ੍ਰਾਸ ਦਾ ਬੱਚਾ ਹੈਗਾ।
ਹਾਂ ਹਾਂਜੀ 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 ਹਾਂਜੀ।
ਤੇ ਇਹਦੀ ਜਿਹੜੀ ਮਦਰ ਹੈ, ਦੁੱਧ ਕਿੰਨਾ ਕਮਾ ਇਹਦਾ ਮੱਝ ਦਾ?
18 ਲੀਟਰ ਜੀ।
18 ਲੀਟਰ।
ਹਾਂਜੀ।
ਆਪਣੇ ਘਰੇ ਹੀ ਮੱਝ ਇਸ ਟਾਈਮ?
ਹਾਂ, ਘਰੇ ਆ ਜੀ, ਇਸ ਵਕਤ ਕੋਲੇ ਆ ਜੀ।
ਇਹ ਤਾਂ ਨਹੀਂ ਹੈ ਵੀ ਮੱਝ ਵੇਚਤੀ ਆਪਾਂ?
ਨਾ ਨਾ ਜੀ, ਹੈਗੀ ਹੈ ਜੀ।
ਮੱਝ ਦਿਖਾ ਦਾਂਗੇ ਵੀਡੀਓ ਵਿੱਚ ਆਪਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਜਿਹੜੀ ਇਹ ਮੱਝ ਆਪਾਂ ਲੈ ਕੇ ਕਿੱਥੋਂ ਆਏ ਸੀਗੇ?
ਇਹ ਫਿਰੋਜ਼ਪੁਰ ਤੋਂ ਏਰੀਆ 'ਚ ਉਧਰੋਂ ਲਿਆਏ ਸੀ ਜੀ ਆਪਣਾ ਕਿਹਨਾਂ ਕੋਲ
ਪਿੱਪਲ, ਜਿੰਨਾ ਕੋਲ ਅਜੂਬੇ ਝੋਟਾ ਸੀਗਾ ਪਿੱਪਲ ਸਿੰਘ ਕੋਲੇ, ਉਹਨਾਂ ਤੋਂ ਹੀ ਲੈ ਕੇ ਆਇਆ ਸੀ।
80 ਬਸਤੀ ਚ। ਹਾਂ
ਬਾਅਦ ਚੋਂ ਝੋਟਾ ਵੇਚ ਕੇ ਕਿਸੇ ਹੋਰ ਭਰਾ ਕੋਲ ਚਲਾ ਗਿਆ ਸੀ।
ਹਾਂਜੀ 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 ਹਾਂਜੀ।
ਉਹਨਾਂ ਡਾਇਰੈਕਟ ਕ੍ਰਾਸ ਦਾ ਬੱਚਾ ਸੀ। ਤੇ 3.5 ਸਾਲ ਦਾ ਮਿੱਤਰੋ ਲਗਭਗ ਜਿਹੜਾ ਐਂ ਕਾ ਤੋਰ ਕੇ ਦਿਖਾ ਬਾਈ ਫਿਰ ਨਾਲ ਦੀ ਨਾਲ। ਤੇ ਇੱਥੋਂ ਨਾਲ ਦੀ ਸਟਰਕਚਰ ਜਿਹਨੇ ਮਾਰ ਲਓ, ਪਿਓਰ ਐਨ ਨੀਲੀ ਰਾਵੀ ਹੈ। ਤੇ ਅਜੂਬੇ ਸਾਹ ਦਾ ਬੱਚਾ ਹੈਗਾ, ਡਾਇਰੈਕਟ ਕ੍ਰਾਸ ਹੁੰਦਾ, ਇਹ ਨਹੀਂ ਕੋਈ ਸੀਮਨ ਦਾ ਹੈਗਾ, ਡਾਇਰੈਕਟ ਕ੍ਰਾਸ ਦਾ ਬੱਚਾ ਹੈਗਾ। ਬਾਕੀ ਤੁਹਾਨੂੰ ਸਟਰਕਚਰ ਦੱਸਦਾ ਹੋਊਗਾ ਵੀ ਅਜੂਬੇ ਨਾਲ ਮੇਲ ਖਾਂਦਾ ਹੈਗਾ ਨਾ। ਤੇ ਬਾਕੀ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ। ਸੋ ਵੀਡੀਓ ਲਾਸਟ ਤੱਕ ਜਰੂਰ ਜੁੜੇ ਰਹਿਣਾ।
ਲਓ ਇੱਥੋਂ ਬਸ ਤੁਹਾਨੂੰ ਤੋੜ ਕੇ ਦਿਖਾ ਦਿੰਦਾ ਜੀ। ਬਹੁਤ ਹੀ ਚੰਗੇ ਢਾਂਚੇ ਦਾ, ਰੰਗ ਬੰਨ ਕੱਟੇ ਦਾ ਬਹੁਤ ਚੰਗਾ ਗਾ। ਮੇਰੇ ਕੋਈ ਮੇਲੇ ਮੂਲੇ ਚ ਨਹੀਂ ਆਪਾਂ ਹਜੇ ਤੱਕ ਪਾਇਆ ਕੱਟਾ ਇਹ?
ਨਾ ਨਾ ਬਾਈ ਜੀ, ਮੇਲੇ ਤੇ ਨਹੀਂ ਪਾਈ।
ਅੱਛਾ, ਇੱਥੋਂ ਦੇਖੋ, ਇੱਥੇ ਰੁਕਿਓ, ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਆ। ਇੱਥੋਂ ਤੁਹਾਨੂੰ ਆਪਾਂ ਟੈਸਟੀਕਲ ਦੀ ਬਣਤਰ ਜ਼ਰੂਰ ਦਿਖਾ ਦਿੰਦੇ ਆ ਨਾ, ਕਿਉਂਕਿ ਜਿਹੜੀ ਮੇਨ ਝੋਟਾਂ ਦੇ ਵਿੱਚ ਆ ਜਾਂਦੀ ਟੈਸਟੀਕਲ ਦੀ ਬਣਤਰ ਆ ਜਾਂਦੀ ਹੈਗੀ। ਇੱਥੋਂ ਮਾੜਾ ਕਰੀਏ ਅੱਗੇ ਵੀਰੇ, ਅੱਗੇ ਕਰ ਲਓ ਮਾੜਾ।
ਲਓ ਜੀ।
ਇੱਥੋਂ ਦੇਖੋ ਟੈਸਟੀਕਲ ਦੀ ਬਣਤਰ ਹੈ ਨਾ, ਸੋਹਣੇ ਟੈਸਟੀਕਲ ਦੀ ਬਣਤਰ ਹੈਗੀ। ਬਾਕੀ ਰੰਗ ਬੰਨ ਖੜਨੀ ਖੁੜਨੀ ਕੱਟੇ ਦੀ ਬਹੁਤ ਜ਼ਿਆਦਾ। ਤੇ ਇੱਥੋਂ ਤੁਸੀਂ ਮੱਥਾ ਮੱਥਾ ਦੇਖੋ ਨਾ, ਮੱਥਾ ਜਿਹੜਾ ਪੂਰਾ ਫੁੱਲ ਉੱਚਾ, ਅੱਖਾਂ ਦੇਖ ਸਕਦੇ ਦੋਨੇ, ਤੇ ਸਿੰਗਾਂ ਦੀ ਬਣਤਰ ਜੀ ਬਿਲਕੁਲ ਸਿਰ ਤੋਂ ਨੀਵਾਂ ਆ ਗਿਆ ਨਾ।
ਹਾਂਜੀ।
ਤੇ ਜੀਭ ਤਾਂ ਗੁਲਾਬੀ ਖੈਰ ਹੈਗੀ ਹੈਗੀ ਨਾ।
ਹਾਂਜੀ ਹਾਂਜੀ।
ਠੀਕ ਆ ਵੀਰੇ, ਮੋੜ ਕੇ ਲੈ ਚੱਲ ਇਹਨੂੰ। 3.5 ਸਾਲ ਦਾ। ਬਾਕੀ ਤੁਹਾਨੂੰ ਨਾਲ ਦੀ ਇਸੇ ਵੀਡੀਓ 'ਚ ਤੁਹਾਨੂੰ ਭਾਈ ਇਹ ਘਰ ਦੇ ਬਾਈ ਦੇ ਪਸ਼ੂ, ਜਿਵੇਂ ਤੁਹਾਨੂੰ ਵਾਰ-ਵਾਰ ਮੈਂ ਇਹੀ ਕਹਿਣਾ ਨਾ ਵੀ ਪਸ਼ੂ ਥੋੜੇ ਰੱਖ ਲਓ ਪਰ ਚੰਗੇ ਰੱਖ ਲਓ ਨਾ। ਬਾਈ ਦੀ ਉਹੀ ਗੱਲ ਹੈ, 4-5 ਪਸ਼ੂ ਬਾਈ ਕੋਲੇ ਔਰ ਸਾਰੇ ਸਾਰੇ ਪਸ਼ੂ ਚੰਗੇ ਰੱਖੇ ਹੋਏ ਨੇ ਨਾ। ਤੇ ਥੋੜਾ ਜਿਹਾ ਤੁਹਾਨੂੰ ਪਤਾ ਪਸ਼ੂ ਔਲ ਮੰਨ ਜਾਂਦਾ ਹੈਗਾ, ਬਾਈਆਂ ਦੇ ਘਰੋਂ ਕੋਈ ਘੱਟ ਕੱਢਿਆ ਹੈਗਾ। ਤੇ ਹੁਣ ਤੱਕ ਵੀਰੇ ਫਿਰ ਇਹਦਾ ਕੋਈ ਡਾਇਰੈਕਟ ਕ੍ਰਾਸ ਕੀਤੀ ਇਹਦੀ ਜਾਂ ਕੋਈ ਸੀਮਨ ਤਿਆਰ ਕੀਤਾ?
ਨਾ ਬਾਈ, ਆਪਾਂ ਦਾ ਕੁਛ ਨਹੀਂ ਕਰਾਇਆ ਜੀ, ਇਹ ਕਰੀ ਨਹੀਂ।
3.5 ਸਾਲ ਆਈ ਸਾਂਭੀ ਗਏ ਹੋ ਬਾਈ ਕਹਿੰਦਾ ਨਾ ਇਹਦੀ ਇੱਕ ਵੀ ਮੱਝ ਨਹੀਂ ਡਾਇਰੈਕਟ ਕ੍ਰਾਸ ਕੀਤੀ, ਨਾ ਡਾਇਰੈਕਟ ਕ੍ਰਾਸਿੰਗ ਕੀਤਾ ਤੇ ਨਾ ਇਹਦਾ ਕੋਈ ਸੀਮਨ ਤਿਆਰ ਕੀਤਾ ਤੇ ਨਾ ਬਾਈਆਂ ਨੇ ਮੇਲੇ 'ਚ ਪਾਇਆ।
ਹਾਂਜੀ ਹਾਂਜੀ। ਨਾ ਬਾਈ।
ਬਸ ਸ਼ੌਂਕ ਸੀ ਵੀ ਕੱਟਾ ਰੱਖਣਾ, ਰੱਖੀ ਰੱਖਿਆ ਨਾ।
ਹਾਂਜੀ ਹਾਂਜੀ।
ਤੇ ਹੁਣ ਬਾਈਆਂ ਨੇ ਕਰਨਾ ਸੇਲ ਇਹ।
ਹਾਂਜੀ ਹਾਂਜੀ।
ਤੇ ਪਹਿਲਾਂ ਬਾਕੀ ਦਿਖਾ ਦਈਏ ਪਸ਼ੂ ਫਿਰ ਆਪਾਂ।
ਹਾਂਜੀ ਹਾਂਜੀ।
ਇਹ ਮੱਝ ਇਹਦੀ ਮਾਂ ਆ ਗਈ ਵੀਰ ਬੁੱਲ ਦੀ, ਜਿਹੜਾ ਆਪਾਂ ਕੱਟਾ ਸੇਲ ਕਰਨਾ।
ਹਾਂਜੀ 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 ਹਾਂਜੀ। ਹਾਂ, ਇਹ ਲੈ ਕੇ ਆਏ ਸੀ ਗੱਭਣ ਜੀ ਆਪਾਂ ਉੱਥੋਂ।
ਅੱਛਾ, ਪਿੱਪਲ ਸਿੰਘ ਤੋਂ, ਠੀਕ ਹੈ।
ਹਾਂ ਹਾਂ, ਇਹ ਉਦੋਂ ਡਾਇਰੈਕਟ।
ਇਹ ਮੱਝ ਬਾਈ ਗੱਭਣ ਲੈ ਕੇ ਆਏ ਸੀਗੇ ਉਦੋਂ, ਇਹ ਜਿਹੜਾ ਕੱਟਾ ਸੀ ਉਹ ਮਤਲਬ ਪੇਟ 'ਚ ਸੀ ਇਹਦੇ।
ਹਾਂਜੀ। ਹਾਂ, ਪੇਟ ਸੀ।
ਠੀਕ ਆ, ਗੱਭਣ ਤੇ ਬਾਈਆਂ ਦਾ ਯੂਪੀ ਤੋਂ ਡਾਇਰੈਕਟ ਕ੍ਰਾਸਿੰਗ ਸੀਗੀ, ਅਜੂਬੇ ਝੁੱਟ ਦੇ ਉਹ ਮਾਲਕ ਸੀ ਉਸ ਸਮੇਂ ਦੇ ਵਿੱਚ।
ਹਾਂਜੀ ਹਾਂਜੀ।
ਤੇ ਇਹ ਮੱਝ ਆ ਗਈ, ਇਹਦੀ ਖੈਰ ਬਲੱਡ ਲਾਈਨ ਤਾਂ ਉਹਨਾਂ ਨੂੰ ਖੁਦ ਨੂੰ ਪਤਾ ਨਾ ਵੀ ਇਹ ਵੱਖਰੀ ਚ ਆ ਗਈ।
ਹਾਂਜੀ ਹਾਂਜੀ। ਹਾਂਜੀ
ਤੇ ਬਾਕੀ ਤੁਹਾਨੂੰ ਮੱਝ ਦਿਖਾ ਦਿੰਦਾ ਮਿੱਤਰੋ, ਮਧਰੀ ਗੋਡੀ 'ਚ ਸਟਰਕਚਰ ਦੇਖੋ, ਬਾਕੀ ਮੱਝ ਦੀ ਦੁੱਧ ਦਾ ਨਾੜ ਨੂੰ ਚੈੱਕ ਕਰ ਲਓ ਨਾ, ਥਾਂ ਤੋਂ ਦੇਖ ਲਓ।
ਹਾਂਜੀ।
ਹਾਲਾਂਕਿ ਇਹ ਬਿਲਕੁਲ ਨਾਰਮਲ ਕਿਸਾਨ ਆ ਗਏ, 18 ਕਿਲੋ ਨਾਰਮਲ ਆਮ ਹਨਾ ਰੂਟੀਨ ਵਾਲਾ ਦੁੱਧ ਹੈਗਾ।
ਹਾਂਜੀ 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 ਹਾਂਜੀ।
ਤੇ ਜੇ ਆਪਾਂ ਸਪੈਸ਼ਲ ਕਾਰੀਗਰ ਤੌਰ ਤੇ, ਖਿਡਾਰੀ ਤੌਰ ਤੇ ਆਪਾਂ ਜ਼ੋਰ ਲਾ ਕੇ ਦੁੱਧ ਚਵਾਉਂਦੇ, ਦੁੱਧ ਫਿਰ ਕਾਫੀ ਦੇ ਦਿੰਦੇ ਆ ਫਿਰ ਤਾਂ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹ ਜਿਹੜੀ ਮੱਝ ਸੀ ਇਸ ਝੋਟੇ ਦੀ ਮਾਂ ਗਈ। ਤੇ ਕਿਉਂ ਕਈ ਵਾਰ ਇਹ ਹੁੰਦਾ ਹੈਗਾ ਵੀ ਖਾਨੀ ਮੱਝ ਕਾਲੀ ਚੋਂ ਬੱਚਾ ਨਾ ਆਇਆ ਹੋਵੇ ਜਾਂ ਗ੍ਰੇਡਡ ਚ ਨਾ ਆਇਆ ਹੋਵੇ ਨਾ, ਮੱਝ ਦੇਖ ਸਕਦੇ ਪਿਓਰ ਨੀਲੀ ਰਾਵੀ ਵਿੱਚ ਮੱਝ ਆ ਗਈ, ਮਧਰੀ ਗੋਡੀ ਦੇ ਵਿੱਚ, ਫੁੱਲ ਸਟਰਕਚਰ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਆ ਵੀਰੇ, ਤੇ ਇਹਦੀ ਉਹ ਜਿਹੜਾ ਆਪਾਂ ਲੈ ਕੇ ਆਏ ਉਦੋਂ ਤੇ ਉਦੋਂ ਬਾਅਦ ਫਿਰ ਆ ਕੱਟੀ ਆ ਗਈ, ਦਿਖਾਈ ਮੈਂ ਨਿਰਾਲੀ ਕਰਕੇ।
ਹਾਂਜੀ। ਹਾਂ, ਡਾਇਮੰਡ ਦੀ ਹੈ ਜੀ। ਡਾਇਮੰਡ ਦੀ ਹੈ।
ਇਹ ਕੱਟੀ ਡਾਇਮੰਡ ਦੀ ਹੈਗੀ, ਹਰੀ ਕਹਿਣ ਦੀ, ਇਹ ਦੂਜੇ ਸੂਏ ਦੇ ਅਗਲੇ ਸੂਏ ਦੀ ਹੈਗੀ ਨਾ।
ਡਾਇਮੰਡ ਦੀ। ਹਾਂਜੀ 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 ਹਾਂਜੀ।
ਠੀਕ ਆ, ਤੇ ਦੇਖ ਸਕਦੇ ਹੋ ਕੱਟੀ ਦੀ ਬਣਤਰ ਇਹਦੀ ਬਹੁਤ ਸੋਹਣੀ ਹੈਗੀ। ਤੇ ਬਾਕੀ ਤੁਹਾਨੂੰ ਅਡਰ ਦੀ ਕੁਆਲਿਟੀ ਦਿਖਾ ਦੇਣਾ ਹੈਗਾ, ਕਿਉਂਕਿ ਜ਼ਰੂਰੀ ਨਹੀਂ ਹੈਗਾ ਵੀ ਡਾਇਮੰਡ ਕਰਕੇ ਹੀ ਇਹ ਜਿਹੜੀ ਥਣਾਂ ਦੀ ਬਣਤਰ ਆਈ ਆ, ਇਹ ਮਾਂ ਕਰਕੇ ਵੀ ਇਹਦੀ ਥਣਾਂ ਦੀ ਬਣਤਰ ਚੰਗੀ ਆਈ ਹੋਈ ਹੈ ਨਾ। ਮਾਂ ਵੀ ਚੰਗੀ ਹੈ ਕੱਟੀ ਦੀ, ਸੋਹਣੀ ਕੱਟੀ ਹੈਗੀ।
ਹਾਂਜੀ
ਤੇ ਸਟਰਕਚਰ ਚੈੱਕ ਕਰ ਸਕਦੇ ਮੱਝ ਕੱਟੀ ਦਾ ਨਾ। ਇਹਦਾ ਫਿਰ ਲਗਭਗ 1.5 ਕੁ ਸਾਲ ਦੀ ਹੋਣੀ, 1.5 ਪੌਣੇ 2 ਸਾਲ ਦੀ ਨਾ, 2 ਸਾਲ ਦੀ।
ਹਾਂਜੀ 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 ਹਾਂਜੀ।
ਠੀਕ ਹੈ, ਇਹ ਦੂਜੇ ਸੂਏ ਦੀ ਕੱਟੀ ਆ। ਤੇ ਤੀਜੇ ਸੂਏ ਦਾ ਫਿਰ ਹੁਣ ਉਸ ਨੂੰ ਦਿਖਾ ਦੇਣਾ ਆਪਾਂ।
ਕੱਟਾ ਗਿਆ ਜੀ। ਖੁਦਾ ਬਖਸ਼ ਦਾ ਜੀ।
ਆਹ ਤੀਜੇ ਸੂਏ ਦਾ ਕੱਟਾ ਆ ਗਿਆ।
ਤੇ ਇਹ ਹੈਗਾ ਖੁਦਾ ਬਖਸ਼ ਦਾ।
ਹਾਂਜੀ ਹਾਂਜੀ।
ਤੇ ਜਿਹੜੀ ਮੇਨ ਗੱਲ ਦਿਖਾਉਣ ਦਾ ਮਕਸਦ ਇਹ ਆ ਵੀ ਮੱਝ ਨੇ ਤਿੰਨ ਬੱਚੇ ਦਿੱਤੇ ਹੈਗੇ, ਤਿੰਨੇ ਬੱਚੇ ਪੂਰੇ ਸੋਹਣੇ ਸਟਰਕਚਰ ਦੇ ਵਿੱਚ, ਬਿਲਕੁਲ ਜੈਨੂਅਨ ਮਾਰਕਿੰਗ 'ਚ। ਇੱਕ ਵੀ ਬੱਚਾ ਕੋਈ ਡੱਬ ਖੜੱਬਾ ਜਾਂ ਕੋਈ ਬਲੈਕ ਜਾਂ ਕੋਈ ਓਵਰਵੇਟ ਕਿਸੇ ਤਰ੍ਹਾਂ ਦਾ ਬੱਚਾ ਨਹੀਂ ਆਏਗਾ। ਤਿੰਨੇ ਬੱਚੇ ਬਿਲਕੁਲ ਜਾਇਜ਼ ਮਾਰਕਿੰਗ, ਐਨੂੰ ਕਰੋ ਬੈਕ ਸਾਈਡ ਤੋਂ, ਜਾਇਜ਼ ਮਾਰਕਿੰਗ ਦੇ ਵਿੱਚ ਆਏ ਨੇਗੇ ਤੇ ਸੋਹਣੇ ਸਟਰਕਚਰ 'ਚ ਆਏ ਨੇਗੇ ਨਾ। ਠੀਕ ਹੈ ਵੀਰੇ, ਲੈ ਕੇ ਤੁਸੀਂ ਬਣਤਰ ਦੇਖ ਸਕਦੇ ਹੋ, ਖੁਦਾ ਬਖਸ਼ ਦਾ ਜਿਹੜਾ ਇਹ ਬੱਚਾ ਹੈਗਾ।
ਹਾਂਜੀ।
ਤੇ ਮੰਨ ਕੇ ਚੱਲੀਏ ਹੁਣ ਇਹ ਅੱਗੇ ਇਹ ਕਿਹੜੇ ਤੋਂ ਗੱਭਣ ਹੈ?
ਨਾਰਲੀ ਤੋਂ ਗੱਭਣ ਜੀ।
ਇਹ ਹੁਣ ਬੂਰੇ ਨਾਰਲੀ ਤੋਂ ਗੱਭਣ।
ਹਾਂਜੀ।
ਬਾਈਆਂ ਨੂੰ ਸ਼ੌਂਕ ਹੈ ਨੀਲੀ ਰਾਵੀ ਦਾ। ਦੇਖੋ ਚਾਰ ਬੱਚੇ ਲੈਤੇ ਆ ਬਾਈਆਂ ਨੇ ਔਰ ਚਾਰੇ ਬੱਚੇ ਮੰਨ ਕੇ ਅਲੱਗ-ਅਲੱਗ ਬਲੱਡ ਲਾਈਨ ਚੋਂ ਲੈ ਲਏ ਨਾ।
ਹਾਂਜੀ ਹਾਂਜੀ।
ਨਾਰਲੀ ਕੋਈ ਵੱਖਰੀ ਚ ਆ ਗਿਆ, ਡਾਇਮੰਡ ਉਹ ਵੱਖਰਾ ਆ ਗਿਆ, ਇਹ ਖੁਦਾ ਬਖਸ਼ ਹੋਰ ਚ ਆ ਗਿਆ ਤੇ ਅਜੂਬਾ ਹੋਰ ਚ ਆ ਗਿਆ।
ਹਾਂਜੀ। ਹਾਂਜੀ ਹਾਂਜੀ।
ਚਾਰ ਬੱਚੇ ਚਾਰੇ ਵੱਖਰੀ ਵੱਖਰੀ ਬਲੱਡ ਲਾਈਨ ਚ ਆ ਗਏ।
ਹਾਂਜੀ ਹਾਂਜੀ।
ਤੇ ਕਾਲੀ ਕੱਟੀ ਆ, ਇਹ ਕਿੰਨੇ ਕੁ ਟਾਈਮ ਦੀ ਗੱਭਣ ਹੋ ਗਈ ਹੁਣ?
ਇਹ ਤਾਂ ਜੀ
ਕਿੰਨੇ ਟਾਈਮ ਦੀ ਗੱਭਣ ਇਹ?
ਇਹ 7ਵਾਂ ਮਹੀਨਾ ਲੱਗ ਗਿਆ ਜੀ।
ਇਹਨੂੰ ਨਿੱਕੀ ਜਿਹੀ ਨੂੰ?
ਹਾਂਜੀ।
ਕਿਹੜੇ ਤੋਂ ਗੱਭਣ ਕਰਤੀ ਹੈ?
ਬਜਰੰਗੀ ਤੋਂ ਜੀ।
ਇਹ ਬਜਰੰਗੀ ਤੋਂ।
ਹਾਂਜੀ।
ਦੇਖੋ ਬਾਈ ਕੋਲੇ ਤਕਰੀਬਨ 3 ਤੇ 2 5 ਪਸ਼ੂ ਹੈ ਔਰ ਪੰਜੇ ਪੂਰੇ ਚੰਗੇ ਸੀਮਨ ਦੇ ਤੇ ਚੰਗੇ ਰਿਕਾਰਡ ਦੇ ਹਨਾ। ਬਾਰ ਉਹੀ ਗੱਲ ਕਰਦੇ ਆ ਵੀ ਕੁਆਲਿਟੀ ਰੱਖਿਆ ਕਰੋ, ਕੁਆਂਟੀਟੀ ਨਾ ਰੱਖਿਆ ਕਰੋ, ਵੀ ਗਿਣਤੀ ਵਧਾ ਲਈ ਤੇ ਮਾੜੇ ਰਿਕਾਰਡ 8-7 ਲੀਟਰ ਵਾਲਿਆਂ, ਉਹਦਾ ਕੋਈ ਫਾਇਦਾ ਨਹੀਂ ਹੁੰਦਾ ਪਸ਼ੂ ਦਾ। ਪਸ਼ੂ ਰੱਖੋ ਥੋੜੇ ਜਿਹੇ, ਹੁਣ ਚਾਰ ਪਸ਼ੂ ਬਾਈ ਕੋਲ ਚੰਗੇ ਚੰਗੇ ਦੁੱਧ ਵਾਲੇ ਤੇ ਚੰਗੇ ਰਿਕਾਰਡ ਦੇ ਨਾ, ਔਰ ਚੰਗੇ ਉਹਨਾਂ ਤੋਂ ਬੱਚੇ ਲੈਂਦੇ ਹੈਗੇ, ਉਮੀਦ ਹੈਗੀ ਨਾ। ਤੇ ਬਾਕੀ ਆਪਾਂ ਕੱਟਾ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਹਾਂ।
ਹਾਂਜੀ।
ਤੇ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਇਸ ਕੱਟੇ ਜੋ ਨਿਗਾਹ ਫੇਰ ਮਰਵਾ ਦਿੰਦੇ ਹਾਂ। ਅਜੂਬੇ ਸਾਹਣ ਦਾ ਡਾਇਰੈਕਟ ਕ੍ਰੋਸ ਦਾ ਬੱਚਾ ਹੈਗਾ। ਤੇ ਰੇਟ ਰੂਟ ਫਿਰ ਆਪਾਂ ਵੀਰੇ ਦੇ ਕੀ ਕਰਨਾ?
ਰੇਟ ਫੋਨ ਤੇ ਕਰਾਂਗੇ।
ਫੋਨ ਤੇ ਕਰਨਾ?
ਹਾਂਜੀ।
ਜਾਇਜ਼ ਹੀ ਹੋਊਗਾ?
ਹਾਂ, ਜਾਇਜ਼ ਹੋਊਗਾ ਜੀ।
2 2.5 3 ਲੱਖ ਤਾਂ ਨਹੀਂ ਹੋਣਾ?
ਨਾ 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 ਜੀ।
ਅੱਛਾ, ਨਾਰਮਲੀ ਹੋਣਾਗਾ।
ਹਾਂ, ਨਾਰਮਲੀ।
ਜਿਵੇਂ ਆਮ ਕੱਟਾਂ ਦਾ ਰਿਕਾਰਡ ਹੁੰਦਾ, ਮਤਲਬ ਵਜਨ ਦੇ ਹਿਸਾਬ ਨਾਲ ਮੰਨ ਲਓ, ਸਿੱਧੀ ਗੱਲ।
ਹਾਂਜੀ ਹਾਂ ਬਾਈ, ਜੇ ਕਿਸੇ ਨੇ ਘਰੇ ਬੰਦੇ ਨੇ ਰੱਖਣ ਨੂੰ ਸ਼ੌਂਕ ਹੋਏ ਲੈ ਲਾਂਗੇ ਆਪਾਂ, ਜ਼ਰੂਰ ਉਹਦੀ ਮਾਣ ਤਾਣ ਫੁੱਲ ਕਰਾਂਗੇ।
ਠੀਕ ਹੈ।
ਹਾਂ।
ਨਹੀਂ, ਕੱਟਾ ਬਾਕੀ ਹੈ ਵੀ ਸੋਹਣਾ ਆ, ਇਹ ਕੋਈ ਸ਼ੱਕ ਨਹੀਂ ਹੈ ਵੀ ਕੱਟੇ 'ਚ ਕੋਈ ਕਮੀ ਹੈਗੀ।
ਹਾਂਜੀ, ਹਾਂ। ਹਾਂਜੀ।
ਸੋ ਮੈਂ ਗੋਡੀ ਗਾਡੀ ਦਿਖਾ ਦੇਖ। ਬਾਕੀ ਕਈ ਭਰਾ ਕਹਿੰਦੇ ਵੀ ਚਾਰੇ ਪੈਰਾਂ ਤੇ ਚਿੱਟਾ ਨਿਸ਼ਾਨ ਆ ਤੇ ਗੋਡੀ ਦੇ ਪੂਰੀ ਮਧਰੀ ਹੈ। ਜਿਹੜਾ ਮੂਹਰਲਾ ਬਾਹੂ ਆ ਗਿਆ ਇਹ ਆਪਣੇ ਹਨਾ, ਝੋਲੀ ਇਹ ਪੂਰੀ ਫੁੱਲ ਭਾਰੀ ਝਾਲਰ ਆਪਾਂ ਕਹਿੰਦੇ ਹਾਂ, ਠੀਕ ਆ।
ਹਾਂਜੀ।
ਤੇ ਇੱਥੋਂ ਤੁਸੀਂ ਮੱਥਾ ਤੇ ਅੱਖਾਂ ਚੈੱਕ ਕਰ ਲਓ, ਨੱਕ ਤੇ ਸਿੰਗ ਸੁੰਗ ਸਾਰਾ ਸਟਰਕਚਰ। ਤੇ ਤੁਹਾਨੂੰ ਬੈਕ ਸਾਈਡ ਤੋਂ ਇੱਥੋਂ ਤੁਹਾਨੂੰ ਮੈਂ ਟੈਸਟੀਕਲ ਦੀ ਬਣਤਰ ਦਿਖਾ ਦਾਂ ਦੁਬਾਰਾ। ਲੈ ਇੱਥੋਂ ਚੈੱਕ ਕਰ ਸਕਦੇ ਹੋਗੇ ਤੇ ਇੱਥੋਂ ਬੈਕ ਸਾਈਡ ਦੁਬਾਰਾ ਤੁਹਾਨੂੰ ਲਾਸਟ ਤੇ ਫੇਰ ਦਿਖਾ ਦਿੰਦਾ ਹੈਗਾ ਨਾ। ਲੈ, ਇੱਥੋਂ ਚੈੱਕ ਕਰ ਲਓ, ਟੈਸਟੀਕਲ ਦੀ ਬਣਤਰ ਸੋਹਣੀ ਹੈਗੀ। ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ, ਇੱਕ ਵਾਰ ਇੱਥੇ ਬਾਈ ਦੇ ਪਿੰਡ ਦਰਾਜ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਇੱਥੇ ਆ ਕੇ ਤਸੱਲੀ ਜ਼ਰੂਰ ਕਰ ਲਿਆ ਹਾਂ, ਕਿਉਂਕਿ ਜਿਹੜੀ ਵੀਡੀਓ ਦੇ ਵਿੱਚ ਚੀਜ਼ ਹੈਗੀ ਉਹ ਇੱਕ ਸਿਰਫ ਤੁਹਾਨੂੰ ਐਡਰੈਸ ਦੱਸਿਆ ਵੀ ਇੱਥੇ ਇਹੋ ਜਿਹੀ ਚੀਜ਼ ਖੜੀ ਆ।
ਹਾਂਜੀ। ਹਾਂਜੀ। ਤਸੱਲੀ ਕਰ ਲਓ ਜੀ, ਹਾਂਜੀ। ਹਾਂਜੀ ਹਾਂਜੀ।
ਹਾਲਾਂਕਿ ਜਿਹੋ ਜਿਹੀ ਵੀਡੀਓ 'ਚ ਨਜ਼ਰ ਆਉਂਦੀ ਆ, ਉਹ ਸਾਹਮਣੇ ਨਹੀਂ ਨਜ਼ਰ ਆਉਂਦੀ ਨਾ।
ਹਾਂਜੀ ਹਾਂਜੀ।
ਸਾਹਮਣੇ ਕੁਝ ਹੋਰ ਨਜ਼ਰ ਹੁੰਦਾ ਹੈ, ਇਸ ਕਰਕੇ ਕੋਲੇ ਆ ਕੇ ਜ਼ਰੂਰ ਤਸੱਲੀ ਕਰ ਲਿਆ ਕਰੋ।
ਕੋਈ ਗੱਲ ਨਹੀਂ ਬਾਈ।
ਹਾਂ, ਠੀਕ ਆ ਵੀਰੇ, ਧੰਨਵਾਦ ਜੀ।
ਓਕੇ ਓਕੇ।
ਸੋ ਜਿਹੜੇ ਭਰਾ ਨੂੰ ਪਸੰਦ ਆਊਗਾ, ਬਾਈ ਨਾਲ ਸੰਪਰਕ ਕਰ ਲਓ।
ਓਕੇ।